ਪਾਣੀ ਮਾਰਨਾ ਹੀ ਉਹ ਹੈ ਜੀ, ਦੂਜਾ ਪਾਣੀ ਮਾਰਨਾ ਹੀ ਨਹੀਂ।
ਦੂਜਾ ਪਾਣੀ ਮਾਰਨਾ ਹੀ ਨਹੀਂ।
ਹਾਂ, ਇਮਲੀ।
ਇਮਲੀ ਪੰਜ ਕਿਲੋ ਬਹੁਤ ਆ। ਦੋਸਤੋ, ਜਦੋਂ ਵੀ ਤੁਸੀਂ ਪਲਸਤਰ ਕਰਨ ਲੱਗੋ, ਸਭ ਤੋਂ ਪਹਿਲਾਂ ਕੰਧ ਨੂੰ ਤਰ ਕਰਨਾ, ਉਹ ਵੀ ਨਹਿਰ ਦੇ ਪਾਣੀ ਨਾਲ ਜੇਕਰ ਹੈਗਾ ਤਾਂ। ਉਸ ਤੋਂ ਬਾਅਦ ਆ ਜਿਹੜਾ ਮਿਸਤਰੀ ਪਾਈ ਜਾਂਦਾ ਨਾ ਨੇਰੂ, ਇਹ ਪਾਉਣਾ ਜ਼ਰੂਰੀ ਆ। ਜੇਕਰ ਕੰਧ ਦਸ ਬਾਏ ਬਾਰਾਂ ਦੀ ਆ ਤਾਂ ਉੱਥੇ ਤੁਸੀਂ ਘੱਟੋ ਘੱਟ ਵੀ ਡੇਢ ਕਿਲੋ ਸੀਮੈਂਟ ਘੋਲ ਕੇ ਉਸ ਨੂੰ ਪਤਲਾ ਬਰੀਕ ਘੋਲ ਬਣਾ ਕੇ ਤੇ ਉਸ ਦਾ ਨੇਰੂ ਬਣਾ ਕੇ ਪਾਉਣਾ ਜ਼ਰੂਰੀ ਆ। ਇਸ ਨਾਲ ਕੀ ਹੁੰਦਾ ਵੀ ਇਸ ਨਾਲ ਦੋਸਤੋ ਇੱਕ ਤਾਂ ਸੀਮੈਂਟ ਨਹੀਂ ਝੜਦਾ, ਪਲੱਸ ਜਦੋਂ ਵੀ ਇਹ ਸੀ ਇਹਨੂੰ ਪਲਸਤਰ ਕਰਨਗੇ ਤਾਂ ਜਿਵੇਂ ਕਿ ਇਹਨੂੰ ਥੱਬਾ ਮਾਰਨਗੇ ਭਰ ਕੇ ਕਰੰਡੀ ਦਾ, ਤੇ ਉਹ ਨਾਲ ਦੀ ਨਾਲ ਚਿਪਕਦਾ। ਕਿਉਂ ਵੀ ਮੰਗੂ ਜੀ?
ਹਾਂਜੀ ਹਾਂਜੀ, ਮਸਾਲਾ ਡਿੱਗਦਾ ਬਹੁਤ ਘੱਟ ਘੱਟ ਹੈ।
ਵੀ ਘੱਟ ਤੋਂ ਘੱਟ ਮਸਾਲਾ ਜਿਹੜਾ ਥੱਲੇ ਆਊਗਾ। ਵੈਸੇ ਤਾਂ ਥੱਲੇ ਇਹ ਵਿਛਾਉਣਗੇ ਹੁਣ ਉਹ ਵੀ ਮਸਾਲਾ ਜਿਹੜਾ ਵੇਸਟੇਜ ਨਾ ਹੋਵੇ, ਪਰ ਉਸ ਨਾਲ ਕੀ ਹੁੰਦਾ ਵੀ ਘੱਟ ਤੋਂ ਘੱਟ ਥੱਲੇ ਆਊਗਾ, ਇੱਕ ਮਜ਼ਬੂਤੀ ਬਣ ਜਾਂਦੀ ਆ, ਸੀਮੈਂਟ ਜਿਹੜਾ ਤੁਹਾਡਾ ਝੜਦਾ ਨਹੀਂ। ਪਲਸਤਰ ਕਰਨ ਤੋਂ ਬਾਅਦ ਦੋਸਤੋ ਨਹਿਰ ਦੇ ਪਾਣੀ ਨਾਲ ਫਿਰ ਤਰਾਈ ਕਰਨੀ ਘੱਟੋ ਘੱਟ ਇੱਕ ਡੇਢ ਦਿਨ ਬਾਅਦ, ਹਨਾ?
ਹਾਂਜੀ,
ਉਸ ਤੋਂ ਬਾਅਦ ਕੀ ਦੱਸਿਆ ਸੀ ਮਿਸਤਰੀ ਸਾਹਿਬ ਤੁਸੀਂ?
ਇੱਕ ਇਮਲੀ ਦਾ ਪਾਣੀ ਜ਼ਰੂਰ ਪਾਓ ਜੀ ਇੱਥੇ, ਸ਼ੋਰਾ ਨਹੀਂ ਬਣਦਾ ਉਹਨਾਂ ਨਾਲ।
ਅੱਛਾ, ਵੀ ਜਦੋਂ ਪਲਸਤਰ ਹੋ ਗਿਆ ਤੇ ਡਰਮ,
ਹਾਂ ਹਾਂ, ਵੀ ਦੋ ਢਾਈ ਸੌ ਲੀਟਰ ਦੇ ਵਿੱਚ ਪਾਣੀ ਦੇ ਵੱਡੇ ਡਰਮ ਚ ਨੀਲੇ ਦੇ ਵਿੱਚ ਘੋਲ ਲਓ, ਵਿੱਚ ਪੰਜ ਚਾਰ ਕਿਲੋ, ਫਿਰ ਸਪਰੇਅ ਦੀ ਡਰਮੀ ਮਤਲਬ ਵੀ ਦੋ ਲੀਟਰ ਪਾ ਕੇ ਉਹਦੇ ਵਿੱਚ ਵੀ ਪਾਣੀ ਨਾਲ ਭਰ ਕੇ ਤੇ ਉਹ ਬਸ ਉਸੇ ਦੀ ਤਰਾਈ ਕਰੀ ਜਾਓ ਸਪਰੇਅ ਦੀ ਡਰਮੀ ਨਾਲ ਹੱਥ ਨਾਲ।
ਅੱਛਾ, ਦੋ ਢਾਈ ਸੌ ਲੀਟਰ, ਪੰਜ ਚਾਰ ਕਿਲੋ, ਹਾਂ, ਉਸ ਤੋਂ ਬਾਅਦ ਜਦੋਂ ਵੀ ਇੱਕ ਦੋ ਦਿਨ ਉਹ ਕਰ ਦੋ ਤੇ ਉਹਦੇ ਨਾਲ ਉਸ ਤੋਂ ਬਾਅਦ ਸ਼ੋਰਾ ਨਹੀਂ ਪੈਂਦਾ ਤੁਹਾਡੇ ਕਹਿਣ।
ਨਾ ਨਹੀਂ, ਪਾਣੀ ਮਾਰਨਾ ਹੀ ਉਹ ਹੈ ਜੀ, ਦੂਜਾ ਪਾਣੀ ਮਾਰਨਾ ਹੀ ਨਹੀਂ।
ਦੂਜਾ ਪਾਣੀ ਮਾਰਨਾ ਹੀ ਨਹੀਂ।
ਹਾਂ, ਇਮਲੀ ਹਾਂ ਢਾਈ ਲੀਟਰ ਦੇ ਵਿੱਚ, ਢਾਈ ਸੌ ਲੀਟਰ ਦੇ ਵਿੱਚ ਇਮਲੀ ਪੰਜ ਲੀਟਰ, ਪੰਜ ਕਿਲੋ ਬਹੁਤ ਆ।
ਇਮਲੀ ਪੰਜ ਕਿਲੋ ਬਹੁਤ ਆ, ਤੇ ਉਹ ਕਿੰਨੇ ਕੁ ਕੰਧਾਂ ਤੇ ਵਾਜੂ ਢਾਈ ਸੌ ਲੀਟਰ ਪਾਣੀ?
ਉਹ ਸਾਰੀਆਂ ਤੇ ਵਾਜੂ ਜਿੰਨੀ ਆਪਣੀ ਕਮਰੀ ਹੈ, ਮੰਨ ਕੇ ਬਾਰਾਂ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਦੇ ਵਿੱਚ ਵਾਜੂਗਾ ਉਹ।
ਅੱਛਾ ਅੱਛਾ, ਵੀ ਪੰਦਰਾਂ ਸੌ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਦੇ ਵਿੱਚ ਲਾ ਲਓ ਵੀ ਦਸ ਕੁ ਕਿਲੋ ਇਮਲੀ ਲੈ ਆਵੇ ਬੰਦਾ, ਸਸਤੀ ਹੁੰਦੀ ਆ, ਪੱਚੀ ਕੁ ਰੁਪਈਏ।
ਹਾਂ, ਸਸਤੀ ਹੁੰਦੀ ਉਹ, ਪੱਚੀ ਵੀਹ ਪੱਚੀ ਰੁਪਏ ਕਿਲੋ ਹੁੰਦੀ ਬਸ।
ਹਾਂ, ਤੇ ਦਸ ਕਿਲੋ ਇਮਲੀ ਲੈ ਆਵੇ ਤਾਂ ਉਹਨੂੰ ਢਾਈ ਸੌ ਤਿੰਨ ਸੌ ਲੀਟਰ ਪਾਣੀ 'ਚ ਘੋਲ ਕੇ ਤੇ ਡਰਮੀਆਂ ਨਾਲ ਬਾਅਦ 'ਚ ਸਪਰੇਅ ਕਰਾ ਦੇ।
ਹਾਂ ਵੀ ਹਾਂ ਵੀ ਉਹਦੇ ਇੱਕ ਡਰਮੇ ਦੇ ਵਿੱਚ ਦੋ ਲੀਟਰ ਪਾਣੀ ਪਾਈ ਜਾਵੇ ਬਸ,
ਅੱਛਾ, ਇੱਕ ਪਲਸਤਰ ਨਹੀਂ ਝੜਦਾ, ਇੱਕ ਨੂੰ ਸ਼ੋਰਾ ਨਹੀਂ ਪੈਂਦਾ ਤੇ ਸਲਾਬ ਜੀ ਵੀ ਨਹੀਂ ਚੜਦੀ, ਹੈ ਨਾ?
ਛੋਰਾ ਨਹੀਂ ਪੈਂਦਾ, ਸਲਾਬ ਨਹੀਂ ਚੜਦੀ ਮੁੜ ਕੇ। ਹਾਂ, ਮਸਾਲਾ ਫੁੱਲਦਾ ਨਹੀਂ, ਕਈ ਥਾਂ ਤੇ ਫੁੱਲਣ ਲੱਗ ਪੈਂਦਾ ਸ਼ੋਰੇ ਦੇ ਨਾਲ ਜੀ।
ਤੇ ਲਓ ਵੀ ਦੋਸਤੋ ਮਿਸਤਰੀ ਦੇ, ਹਾਂ, ਹਵਾ ਜੀ ਭਰਨ ਜਾਂਦੀ ਆ, ਫੁੱਲਦਾ ਨਹੀਂ ਬਈ।
ਹਾਂ ਹਾਂ, ਪਰ ਉਹ ਫੁੱਲਦਾ ਨਹੀਂ ਮਸਾਲਾ।
ਇਹ ਗੱਲ ਬੰਨ ਲਓ ਪੱਲੇ, ਜਦੋਂ ਵੀ ਪਲਸਤਰ ਕਰਨ ਲੱਗੋ ਸਭ ਤੋਂ ਪਹਿਲਾਂ ਨੇਰੂ, ਉਸ ਤੋਂ ਬਾਅਦ ਇਮਲੀ ਦਾ ਪਾਣੀ ਜ਼ਰੂਰ ਮਾਰੋ। ਤੇ ਹੁਣ ਹੋ ਗਿਆ ਸਟਾਰਟ ਪਲਸਤਰ। ਤੇ ਮਿਸਤਰੀ ਸਾਹਿਬ ਕਿੰਨਾ ਮਸਾਲਾ ਪਾਓਗੇ, ਕਿੰਨੇ ਇੱਕ ਦਾ ਵੀ?
ਇਹ ਜੀ ਚਾਰ ਇੱਕ ਦਾ ਮਸਾਲਾ ਆਪਣਾ ਜੀ।
ਚਾਰ ਇੱਕ ਦਾ।
ਹਾਂਜੀ,
ਘੱਟ ਨਹੀਂ, ਥੋੜਾ ਜਿਹਾ ਤੇਜ਼ ਕਰ ਦਿੰਦੇ ਮਾੜਾ ਕਿ ਨਹੀਂ?
ਨਹੀਂ ਨਹੀਂ, ਤੇਜ਼ ਆ ਕੋਈ ਨਹੀਂ ਪਕੜਦਾ, ਇਹਨੇ ਬਣਾਉਣੀ ਹੈ।
ਹਾਂ, ਬਾਕੀ ਤੁਸੀਂ ਨੇਰੂ ਵੀ ਮਾਰਿਆ ਹੋਇਆ ਨਾ ਉਸ ਤੇ।
ਹਾਂ, ਨਹੀਂ ਮਾਰਿਆ। ਹਾਂ,
ਤਾਂ ਦੋਸਤੋ ਗੱਲ ਕਰ ਲਓ ਨੋਟ।
ਬਾਕੀ ਆਪਣਾ ਸੀਮੈਂਟ ਬਹੁਤ ਚੰਗਾ ਵੇ, ਕੋਈ ਚੱਕਰ ਨਹੀਂ ਗੱਲ ਦਾ।
ਹਾਂ, ਸੀਮੈਂਟ ਇੱਕ ਆਪਾਂ ਅਲਟਰਾਟੈਕ ਲਿਆ ਦੋਸਤੋ, ਅਲਟਰਾਟੈਕ ਚਾਰ ਸੌ ਦਾ ਗੱਟਾ ਆਇਆ, ਉਸ ਦਾ ਆਪਾਂ ਪਲਸਤਰ ਕਰਾਂਗੇ। ਇਹ ਤੁਹਾਨੂੰ ਗੱਲ ਮੈਂ ਕਿਹਾ ਵੀ ਮਿਸਤਰੀ ਸਾਹਿਬ ਨੇ ਮੈਨੂੰ ਦੱਸੀ ਤੇ ਮੈਂ ਕਿਹਾ ਤੁਹਾਡੇ ਪੱਲੇ ਜ਼ਰੂਰ ਪਾਈ ਜਾਵੇ।
ਨਾ ਭਰਾ ਮਾੜਾ ਜਿਹਾ।
ਜੇਕਰ ਤੁਸੀਂ ਵੀ ਪਲਸਤਰ ਕਰਾਉਣ ਜਾ ਰਹੇ ਹੋ ਤਾਂ ਇੱਕ ਤਾਂ ਪਹਿਲਾਂ ਨੇਰੂ, ਜਦੋਂ ਪਲਸਤਰ ਹੋ ਗਿਆ ਉਸ ਤੋਂ ਬਾਅਦ ਇਮਲੀ ਦਾ ਪਾਣੀ। ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰਦਾ ਜੇ, ਤੇ ਬਾਈ ਮੰਗੂ ਦੀ ਮਿਹਨਤ ਨੂੰ ਸਲਾਮ ਠੋਕਿਆ ਜੇ, ਬਹੁਤ ਮਿਹਨਤ ਕਰਦੇ ਬਾਈ ਜੀ। Thank you, ਧੰਨਵਾਦ।